ਸਾਡਾ ਜਿਹੜੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ, ਦੋਨੇ ਸਰਕਾਰਾਂ ਨੇ ਮਿਲ ਕੇ ਸਾਡੇ ਤੇ ਨਾਦਰਸ਼ਾਹੀ ਜਿਹੜਾ ਫਰਮਾਨ ਜਾਰੀ ਕੀਤਾ, ਜਿਹਦੇ ਵਿੱਚ ਆਸ਼ਾ ਵਰਕਰਾਂ ਦੇ ਇਨਸੈਂਟਿਵ ਕੱਟੇ ਗਏ ਨੇ ਤੇ ਸਾਡੀ ਐਗਜ਼ੈਕਟ ਏਜ ਜਿਹੜੀ ਇੱਕਦਮ 58 ਸਾਲ ਰੱਖ ਕੇ ਸਾਨੂੰ ਖਾਲੀ ਹੱਥ ਘਰਾਂ ਨੂੰ ਵਾਪਸ ਕਰਨਾ, ਇਹ ਬਹੁਤ ਹੀ ਦੁਖਦਾਈ ਜਿਹੜੀ ਘਟਨਾ ਸਾਡੇ ਪੰਜਾਬ ਦੀਆਂ ਵਰਕਰਾਂ ਦੇ ਦਿਲਾਂ ਤੇ ਵਾਪਰ ਰਹੀ ਹੈ।
ਕਿਆ ਨਾਮ ਹੈ ਤੁਹਾਡਾ ਜੀ?
ਕਿਰਨਦੀਪ ਕੌਰ ਪੰਜੋਲਾ, ਪੰਜਾਬ ਪ੍ਰਧਾਨ ਆਸ਼ਾ ਵਰਕਰ ਤੇ ਆਸ਼ਾ ਫੈਸਿਲਿਟੇਟਰ ਯੂਨੀਅਨ। ਸਾਡਾ ਜਿਹੜੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ, ਦੋਨੇ ਸਰਕਾਰਾਂ ਨੇ ਮਿਲ ਕੇ ਸਾਡੇ ਤੇ ਨਾਦਰਸ਼ਾਹੀ ਜਿਹੜਾ ਫਰਮਾਨ ਜਾਰੀ ਕੀਤਾ, ਜਿਹਦੇ ਵਿੱਚ ਆਸ਼ਾ ਵਰਕਰਾਂ ਦੇ ਇਨਸੈਂਟਿਵ ਕੱਟੇ ਗਏ ਨੇ ਤੇ ਸਾਡੀ ਐਗਜ਼ੈਕਟ ਏਜ ਜਿਹੜੀ ਇੱਕਦਮ 58 ਸਾਲ ਰੱਖ ਕੇ ਸਾਨੂੰ ਖਾਲੀ ਹੱਥ ਘਰਾਂ ਨੂੰ ਵਾਪਸ ਕਰਨਾ, ਇਹ ਬਹੁਤ ਹੀ ਦੁਖਦਾਈ ਜਿਹੜੀ ਘਟਨਾ ਸਾਡੇ ਪੰਜਾਬ ਦੀਆਂ ਵਰਕਰਾਂ ਦੇ ਦਿਲਾਂ ਤੇ ਵਾਪਰ ਰਹੀ ਹੈ। ਸਾਡੀਆਂ ਮੰਗਾਂ ਨੇ ਕਿ ਸਭ ਤੋਂ ਪਹਿਲਾਂ ਸਾਡੇ ਜਿਹੜੇ ਕੱਟੇ ਹੋਏ ਇਨਸੈਂਟਿਵ ਨੇ ਉਹ ਬਹਾਲ ਕੀਤੇ ਜਾਣ, ਸਾਡੀ ਜਿਹੜੀ ਐਗਜ਼ੈਕਟ ਏਜ ਹੈ ਉਹ 65 ਸਾਲ ਕੀਤੀ ਜਾਵੇ ਅਤੇ ਸਾਡੀਆਂ ਵਰਕਰਾਂ ਜਿਹੜੀਆਂ ਖਾਲੀ ਹੱਥ ਗਈਆਂ ਨੇ ਜਾਂ ਜਾਣੀਆਂ ਨੇ, ਉਹਨਾਂ ਨੂੰ 5 ਲੱਖ ਰੁਪਈਆ ਦਿੱਤਾ ਜਾਵੇ ਅਤੇ 10,000 ਰੁਪਈਆ ਪੈਨਸ਼ਨ ਸਕੀਮ ਹੈ ਜਿਹੜੀ ਉਹ ਲਾਗੂ ਕੀਤੀ ਜਾਵੇ। ਉਸ ਤੋਂ ਬਾਅਦ ਜਿਹੜੀ ਸਾਡੀਆਂ ਆਸ਼ਾ ਫੈਸਿਲਿਟੇਟਰਾਂ ਨੇ, ਉਹਨਾਂ ਦੀ ਟੂਰ ਮਨੀ ਦੇ ਵਿੱਚ ਵਾਧਾ ਅਤੇ ਉਹਨਾਂ ਨੂੰ CHO ਦੀ ਸਕੀਮ ਦੇ ਵਿੱਚ ਲਿਆ ਜਾਵੇ। ਸਾਡਾ 2500 ਰੁਪਈਆ ਜਿਹੜਾ ਉਹਨੂੰ ਵਿਦ ਇੰਕਰੀਮੈਂਟ ਲਾ ਕੇ ਸਰਕਾਰ ਵੱਲੋਂ ਡਬਲ ਕੀਤਾ ਜਾਵੇ। ਪੰਜਾਬ ਇਹ ਸਾਡਾ ਅੱਜ ਦਾ ਧਰਨਾ ਸਾਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦਾ, ਅੱਜ ਕੱਲ੍ਹ ਪਟਿਆਲੇ ਜ਼ਿਲ੍ਹੇ ਦਾ ਧਰਨਾ ਹੈ। ਜਦੋਂ ਪੰਜਾਬ ਦਾ ਧਰਨਾ ਹੋਊਗਾ ਤਾਂ ਇੱਥੇ ਜਿਹੜੀ ਇੱਟ ਦੀ ਇੱਟ ਹੈ ਉਹ ਖੜਕਾਈ ਜਾਊਗੀ। ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਣ ਵਾਲੀ ਜਿਮਨੀ ਚੋਣ ਜਲੰਧਰ ਦੇ ਵਿੱਚ ਜਾ ਕੇ ਵਿਰੋਧ ਕਰਾਂਗੇ ਤੇ ਸਰਕਾਰ ਨੂੰ ਦਿਖਾਵਾਂਗੇ ਕਿ ਆਸ਼ਾ ਵਰਕਰਾਂ ਕੀ ਚੀਜ਼ ਨੇ। ਸਾਡਾ ਜਿਹੜੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ, ਦੋਨੇ ਸਰਕਾਰਾਂ ਨੇ ਮਿਲ ਕੇ ਸਾਡੇ ਤੇ ਨਾਦਰਸ਼ਾਹੀ ਜਿਹੜਾ ਫਰਮਾਨ ਜਾਰੀ ਕੀਤਾ, ਜਿਹਦੇ ਵਿੱਚ ਆਸ਼ਾ ਵਰਕਰਾਂ ਦੇ ਇਨਸੈਂਟਿਵ ਕੱਟੇ ਗਏ ਨੇ ਤੇ ਸਾਡੀ ਐਗਜ਼ੈਕਟ ਏਜ ਜਿਹੜੀ ਇੱਕਦਮ 58 ਸਾਲ ਰੱਖ ਕੇ ਸਾਨੂੰ ਖਾਲੀ ਹੱਥ ਘਰਾਂ ਨੂੰ ਵਾਪਸ ਕਰਨਾ, ਇਹ ਬਹੁਤ ਹੀ ਦੁਖਦਾਈ ਜਿਹੜੀ ਘਟਨਾ ਸਾਡੇ ਪੰਜਾਬ ਦੀਆਂ ਵਰਕਰਾਂ ਦੇ ਦਿਲਾਂ ਤੇ ਵਾਪਰ ਰਹੀ ਹੈ।
ਕਿਆ ਨਾਮ ਹੈ ਤੁਹਾਡਾ ਜੀ?
ਕਿਰਨਦੀਪ ਕੌਰ ਪੰਜੋਲਾ, ਪੰਜਾਬ ਪ੍ਰਧਾਨ ਆਸ਼ਾ ਵਰਕਰ ਤੇ ਆਸ਼ਾ ਫੈਸਿਲਿਟੇਟਰ ਯੂਨੀਅਨ। ਸਾਡਾ ਜਿਹੜੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ, ਦੋਨੇ ਸਰਕਾਰਾਂ ਨੇ ਮਿਲ ਕੇ ਸਾਡੇ ਤੇ ਨਾਦਰਸ਼ਾਹੀ ਜਿਹੜਾ ਫਰਮਾਨ ਜਾਰੀ ਕੀਤਾ, ਜਿਹਦੇ ਵਿੱਚ ਆਸ਼ਾ ਵਰਕਰਾਂ ਦੇ ਇਨਸੈਂਟਿਵ ਕੱਟੇ ਗਏ ਨੇ ਤੇ ਸਾਡੀ ਐਗਜ਼ੈਕਟ ਏਜ ਜਿਹੜੀ ਇੱਕਦਮ 58 ਸਾਲ ਰੱਖ ਕੇ ਸਾਨੂੰ ਖਾਲੀ ਹੱਥ ਘਰਾਂ ਨੂੰ ਵਾਪਸ ਕਰਨਾ, ਇਹ ਬਹੁਤ ਹੀ ਦੁਖਦਾਈ ਜਿਹੜੀ ਘਟਨਾ ਸਾਡੇ ਪੰਜਾਬ ਦੀਆਂ ਵਰਕਰਾਂ ਦੇ ਦਿਲਾਂ ਤੇ ਵਾਪਰ ਰਹੀ ਹੈ। ਸਾਡੀਆਂ ਮੰਗਾਂ ਨੇ ਕਿ ਸਭ ਤੋਂ ਪਹਿਲਾਂ ਸਾਡੇ ਜਿਹੜੇ ਕੱਟੇ ਹੋਏ ਇਨਸੈਂਟਿਵ ਨੇ ਉਹ ਬਹਾਲ ਕੀਤੇ ਜਾਣ, ਸਾਡੀ ਜਿਹੜੀ ਐਗਜ਼ੈਕਟ ਏਜ ਹੈ ਉਹ 65 ਸਾਲ ਕੀਤੀ ਜਾਵੇ ਅਤੇ ਸਾਡੀਆਂ ਵਰਕਰਾਂ ਜਿਹੜੀਆਂ ਖਾਲੀ ਹੱਥ ਗਈਆਂ ਨੇ ਜਾਂ ਜਾਣੀਆਂ ਨੇ, ਉਹਨਾਂ ਨੂੰ 5 ਲੱਖ ਰੁਪਈਆ ਦਿੱਤਾ ਜਾਵੇ ਅਤੇ 10,000 ਰੁਪਈਆ ਪੈਨਸ਼ਨ ਸਕੀਮ ਹੈ ਜਿਹੜੀ ਉਹ ਲਾਗੂ ਕੀਤੀ ਜਾਵੇ। ਉਸ ਤੋਂ ਬਾਅਦ ਜਿਹੜੀ ਸਾਡੀਆਂ ਆਸ਼ਾ ਫੈਸਿਲਿਟੇਟਰਾਂ ਨੇ, ਉਹਨਾਂ ਦੀ ਟੂਰ ਮਨੀ ਦੇ ਵਿੱਚ ਵਾਧਾ ਅਤੇ ਉਹਨਾਂ ਨੂੰ CHO ਦੀ ਸਕੀਮ ਦੇ ਵਿੱਚ ਲਿਆ ਜਾਵੇ। ਸਾਡਾ 2500 ਰੁਪਈਆ ਜਿਹੜਾ ਉਹਨੂੰ ਵਿਦ ਇੰਕਰੀਮੈਂਟ ਲਾ ਕੇ ਸਰਕਾਰ ਵੱਲੋਂ ਡਬਲ ਕੀਤਾ ਜਾਵੇ।
ਜਿਹੜਾ ਧਰਨਾ ਲਗਾਇਆ ਅੱਜ ਪੰਜਾਬ ਲੈਵਲ ਤੇ?
ਪੰਜਾਬ, ਇਹ ਸਾਡਾ ਅੱਜ ਦਾ ਧਰਨਾ ਸਾਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦਾ, ਅੱਜ ਕੱਲ੍ਹ ਪਟਿਆਲੇ ਜ਼ਿਲ੍ਹੇ ਦਾ ਧਰਨਾ ਹੈ। ਜਦੋਂ ਪੰਜਾਬ ਦਾ ਧਰਨਾ ਹੋਊਗਾ ਤਾਂ ਇੱਥੇ ਜਿਹੜੀ ਇੱਟ ਦੀ ਇੱਟ ਹੈ ਉਹ ਖੜਕਾਈ ਜਾਊਗੀ।
ਜੇਕਰ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ?
ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਣ ਵਾਲੀ ਜਿਮਨੀ ਚੋਣ ਜਲੰਧਰ ਦੇ ਵਿੱਚ ਜਾ ਕੇ ਵਿਰੋਧ ਕਰਾਂਗੇ ਤੇ ਸਰਕਾਰ ਨੂੰ ਦਿਖਾਵਾਂਗੇ ਕਿ ਆਸ਼ਾ ਵਰਕਰਾਂ ਕੀ ਚੀਜ਼ ਨੇ।